ਅਕਸਰ ਕਿਹਾ ਜਾਂਦਾ ਗੱਡੀ ਹੈ ਸ਼ੌਕੀਨ ਜੱਟ ਦੀ, ਪਰ ਉਹਦੇ ਜੱਟ ਦਾ ਇੱਕ ਯੂਥ ਦਿਖਾਵਾਂ ਜਿਹਨੇ ਇੱਕ ਗੱਡੀ ਬੜੀ ਸੋਹਣੀ ਤਿਆਰ ਕੀਤੀ ਹੋਈ ਹੈ ਔਰ ਆਪਣਾ ਜਿਹੜਾ ਇੱਕ ਲੋਕਾਂ ਦੇ ਇੱਕ ਦੇਖ ਜਿਹੜੀ ਹੈਗੀ ਹੈ ਖਿੱਚ ਦਾ ਕੇਂਦਰ ਬਣਦੀ ਜਾ ਰਹੀ ਹੈ।
ਕੰਮ ਕਰਦਾ ਸੀਗਾ ਮੈਂ ਰੈਸਟੋਰੈਂਟ 'ਚ ਪਟਿਆਲੇ, ਤੇ ਫਿਰ ਮੈਂ ਸੋਚਿਆ ਵੀ ਮੈਂ ਆਪਦਾ ਕੰਮ ਕਰਾਂ ਖੁਦ ਦਾ। ਮੈਂ ਆਪਦਾ ਕੰਮ ਕਰਿਆ, ਫਿਰ ਮੈਂ ਆਪਦੀ ਗੱਡੀ ਲਿੱਤੀ ਗਈ। ਇਹ ਇੱਕ ਨਾਲੇ ਮੇਰਾ ਸ਼ੌਂਕ ਸੀਗਾ ਵੀ ਮੈਂ ਗੱਡੀ ਲਵਾਂ ਕੋਈ ਵਧੀਆ ਤਿਆਰ ਕਰਾਵਾਂ ਵੀ ਜਿਹੜੀ ਉਰੇ ਕਿਸੇ ਲਵੇ ਵੀ ਨਾ ਹੋਵੇ। ਇਹ ਮੈਨੇ YouTube ਤੋਂ ਅਲੱਗ-ਅਲੱਗ ਚੀਜ਼ਾਂ ਦੇਖ ਕੇ, ਅਲੱਗ-ਅਲੱਗ ਫਰੰਟ ਜਿਵੇਂ ਅਲੱਗ ਤੋਂ ਤਿਆਰ ਕਰਾਇਆ, ਪਿੱਛੋਂ ਅਲੱਗ ਤੋਂ ਤਿਆਰ ਕਰਾਇਆ, ਵਿੱਚ ਜਿਹੜਾ ਸਮਾਨ ਭੱਠੀਆਂ ਵਿੱਚ ਸਾਰਾ ਸਟੀਲ ਦਾ ਕੰਮ ਕਰਵਾਇਆ ਗਾ। ਉਹ ਸਾਰਾ YouTube ਤੋਂ ਦੇਖ ਦੇਖ ਕੇ, ਸਪੈਸ਼ਲ ਅਲੱਗ-ਅਲੱਗ ਗੱਡੀਆਂ ਦਾ ਦੇਖ ਕੇ ਫਿਰ ਮੈਂ ਤਿਆਰ ਕਰਵਾਈ ਆ ਗੱਡੀ ਆਪ।
ਅਕਸਰ ਕਿਹਾ ਜਾਂਦਾ ਗੱਡੀ ਹੈ ਸ਼ੌਕੀਨ ਜੱਟ ਦੀ, ਪਰ ਉਹਦੇ ਜੱਟ ਦਾ ਇੱਕ ਯੂਥ ਦਿਖਾਵਾਂ ਜਿਹਨੇ ਇੱਕ ਗੱਡੀ ਬੜੀ ਸੋਹਣੀ ਤਿਆਰ ਕੀਤੀ ਹੋਈ ਹੈ ਔਰ ਆਪਣਾ ਜਿਹੜਾ ਇੱਕ ਲੋਕਾਂ ਦੇ ਇੱਕ ਦੇਖ ਜਿਹੜੀ ਹੈਗੀ ਹੈ ਖਿੱਚ ਦਾ ਕੇਂਦਰ ਬਣਦੀ ਜਾ ਰਹੀ ਹੈ, ਜਿਹਦਾ ਨਾਮ ਪਾਇਆ ਦਾ ਫੂਡ ਟਰੱਕ। ਉਹ ਫੂਡ ਵਿੱਚ ਕੀ ਕੀ ਇਹਦੇ ਵਿੱਚ ਖਾਸ ਹੈਗਾ ਔਰ ਕੀ ਚੀਜ਼ ਨਾਲ ਇਹ ਗੱਡੀ ਤਿਆਰ ਹੋਈ ਹੈ, ਉਹ ਉਹਦੇ ਨਾਲ ਜਿਹੜਾ ਯੂਥ ਹੈ ਸਾਡੇ ਨਾਲ ਹੈਗਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਇਹ ਕਿਹੜੀ ਗੱਡੀ ਹੈਗੀ, ਤੁਸੀਂ ਕਿਵੇਂ ਤਿਆਰ ਕੀਤੀ ਹੈ?
ਇਹ ਜੀ ਕੋਇਲਸ ਗੱਡੀ ਹੈ ਜੀ। ਇਹ ਮੈਂ 95,000 ਦੀ ਲਿੱਤੀ ਸੀ ਪਿੰਡ ਗੱਜੂ ਮਾਜਰੇ ਤੋਂ, ਤੇ ਉੱਥੋਂ ਲੈ ਕੇ ਜੀ ਮੈਂ ਪਟਿਆਲਾ ਹੀਰਾ ਬਾਗ ਤਿਆਰ ਕਰਵਾਈ ਹੈ ਜੀ। ਇਹ ਸਾਰੀ ਮੇਰੀ ਉਹ ਆ ਗਈ।
ਕਿਹਾ ਜਾਂਦਾ ਕਿ ਇੱਕ ਸ਼ੌਂਕ ਵੀ ਹੁੰਦਾ ਹੈ, ਕਿਵੇਂ ਤੁਹਾਨੂੰ ਸ਼ੌਂਕ ਹੈ? ਇੱਕ ਮੁਸਲੇ ਦੀ ਤੁਸੀਂ ਫੋਟੋ ਵੀ ਲਾਈ ਹੋਈ ਹੈ।
ਸ਼ੌਂਕ ਸਰ ਬਸ ਐਵੇਂ ਹੀ ਸੀਗਾ ਵੀ ਕੰਮ ਕਰਦਾ ਸੀਗਾ ਮੈਂ ਰੈਸਟੋਰੈਂਟ 'ਚ ਪਟਿਆਲੇ, ਤੇ ਫਿਰ ਮੈਂ ਸੋਚਿਆ ਵੀ ਮੈਂ ਆਪਦਾ ਕੰਮ ਕਰਾਂ ਖੁਦ ਦਾ। ਮੈਂ ਆਪਦਾ ਕੰਮ ਕਰਿਆ, ਫਿਰ ਮੈਂ ਆਪਦੀ ਗੱਡੀ ਲਿੱਤੀ ਗਈ। ਇਹ ਇੱਕ ਨਾਲੇ ਮੇਰਾ ਸ਼ੌਂਕ ਸੀਗਾ ਵੀ ਮੈਂ ਗੱਡੀ ਲਵਾਂ ਕੋਈ ਵਧੀਆ ਤਿਆਰ ਕਰਾਵਾਂ ਵੀ ਜਿਹੜੀ ਉਰੇ ਕਿਸੇ ਲਵੇ ਵੀ ਨਾ ਹੋਵੇ। ਇਹ ਮੈਨੇ YouTube ਤੋਂ ਅਲੱਗ-ਅਲੱਗ ਚੀਜ਼ਾਂ ਦੇਖ ਕੇ, ਅਲੱਗ-ਅਲੱਗ ਫਰੰਟ ਜਿਵੇਂ ਅਲੱਗ ਤੋਂ ਤਿਆਰ ਕਰਾਇਆ, ਪਿੱਛੋਂ ਅਲੱਗ ਤੋਂ ਤਿਆਰ ਕਰਾਇਆ, ਵਿੱਚ ਜਿਹੜਾ ਸਮਾਨ ਭੱਠੀਆਂ ਵਿੱਚ ਸਾਰਾ ਸਟੀਲ ਦਾ ਕੰਮ ਕਰਵਾਇਆ ਗਾ। ਉਹ ਸਾਰਾ YouTube ਤੋਂ ਦੇਖ ਦੇਖ ਕੇ, ਸਪੈਸ਼ਲ ਅਲੱਗ-ਅਲੱਗ ਗੱਡੀਆਂ ਦਾ ਦੇਖ ਕੇ ਫਿਰ ਮੈਂ ਤਿਆਰ ਕਰਵਾਈ ਆ ਗੱਡੀ ਆਪ।
ਗੱਲ ਕੀਤੀ ਸਟੱਡੀ ਦੀ, ਕਿੰਨੇ ਕੁ ਪੜ੍ਹੇ ਲਿਖੇ ਤੁਸੀਂ?
ਮੈਂ ਸਟੱਡੀ BA ਕਰੀ ਹੋਈ ਹੈ ਜੀ ਮਹਿੰਦਰਾ ਕਾਲਜ ਪਟਿਆਲਾ ਤੋਂ ਜੀ।
BA ਕਰੀ ਹੋਈ ਆ, ਇਨੀ ਸਟੱਡੀ ਕਰਨ ਦੇ ਬਾਵਜੂਦ ਨੌਕਰੀ ਨਹੀਂ ਮਿਲੀ ਜਾਂ ਵੈਸੇ ਹੀ ਸ਼ੌਂਕ ਸੀਗਾ ਆਪਣਾ ਕੰਮ ਕਰਨ ਦਾ?
ਬਸ ਸ਼ੌਂਕ ਸੀ ਜੀ ਆਪਣਾ ਕੰਮ ਕਰਨ ਦਾ, ਨੌਕਰੀ 'ਚ ਇੰਨਾ ਟਰਸਟ ਨਹੀਂ ਹੈਗਾ ਵੀ ਆਪਾਂ ਨੂੰ ਵੀ ਇੰਨਾ ਮੋਹ ਨਹੀਂ ਹੈਗਾ, ਤੇ ਆਪਣਾ ਕੰਮ ਆਪਣਾ ਬਿਜ਼ਨਸ ਆਪਣਾ ਆਪਣਾ ਹੀ ਹੁੰਦਾ ਗਾ।
ਬਿਲਕੁਲ। ਉਹ ਗੱਲ ਕੀਤੀ ਜਾਵੇ ਗੱਡੀ ਦੀ, ਉਹ ਲੋਕੀ ਵੀ ਉਰੇ ਆ ਕੇ ਸਪੈਸ਼ਲ ਦੇਖ ਕੇ ਜਾਂਦੇ, ਪੁੱਛਦੇ ਹੋਣੇ ਕਿ ਹਾਂ ਭਾਈ ਕਿਹੜੀ ਗੱਡੀ ਹੈ, ਫੋਟੋ ਫੋਟੋ ਵੀ ਜਾਂਦੇ ਹੋਣਗੇ।
ਹਾਂ ਜੀ ਹਾਂ, ਹਾਂਜੀ ਹਾਂ, ਔਰ ਆਉਂਦੇ ਨੇ ਗਾਹਕ, ਪੱਕੇ ਗਾਹਕ ਆਉਂਦੇ ਨੇ ਜੀ, ਜਿਹੜੇ ਕਹਿੰਦੇ ਨੇ ਵੀ ਹਾਂ ਵੀ ਗੱਡੀ ਗੱਲਬਾਤ ਕਰਾਈ ਹੋਈ ਹੈ ਉਹਨੇ ਤਿਆਰ ਐਂਡ ਉਰੇ ਫੋਟੋ ਵੀ ਕਰਾਉਂਦੇ ਨੇ ਆ ਕੇ। ਚੱਲ ਕਈ ਕਈ ਲੇਡੀਜ਼ ਆਉਂਦੇ ਨਾਲ, ਚੱਲ ਪਰਿਵਾਰ ਹੁੰਦਾ ਜੀ ਨਾਲ, ਬੱਚੇ ਉੱਪਰ ਬੈਠ ਕੇ ਫੋਟੋਆਂ ਕਰਾਉਂਦੇ ਨੇ, ਨਾਲੇ ਹਰੇਕ ਆ ਕੇ ਜੀ ਆਪਣੀ ਤਾਰੀਫ ਕਰਦਾ ਵੀ ਯਾਰ ਗੱਡੀ ਵਾਹ ਕਿਆ ਕਮਾਲ ਗੱਡੀ ਤਿਆਰ ਕਰਵਾਈ ਹੈ ਤੁਸੀਂ।
ਕਿੰਨਾ ਕੁ ਖਰਚ ਜਿਹੜੀ ਤੁਹਾਡੀ ਗੱਡੀ ਤਿਆਰ ਹੋ ਗਈ ਸੀਗੀ?
ਇਹ ਜੀ ਮੇਰੀ ਗੱਡੀ ਤੇ ਮੇਰਾ ਖਰਚਾ ਆ ਗਿਆ ਜੀ 4.75 ਲੱਖ ਰੁਪਇਆ ਲੱਗ ਗਿਆ ਸੀਗਾ ਜੀ।
ਗੱਲ ਕੀਤੀ ਜਾਵੇ ਪਹਿਲਾਂ ਤੁਸੀਂ ਕਿੰਨੇ ਕੁ ਜਿਹੜਾ ਹੈਗਾ ਤਨਖਾਹ ਤੇ ਲੱਗੇ ਸੀਗੇ ਤੇ ਅੱਜ ਕੱਲ੍ਹ ਹੁਣ ਕਿੰਨਾ ਕੁ ਕਮਾ ਲੈਂਦੇ ਹੋ?
ਉਦੋਂ ਮੇਰੀ 16,000 ਤਨਖਾਹ ਸੀਗੀ, ਅੱਜ ਮੈਂ 50 ਤੋਂ 40,000 ਰੁਪਇਆ ਕਮਾ ਲੈਂਦਾ।
ਲੋਕਾਂ ਨੂੰ ਜਾਂ ਆਪਣੇ ਨਾਲ ਦੇ ਜਿਹੜੇ ਯੂਥ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਇਹ ਜਿਹੜੇ ਲੋਕ ਜਿਹੜੇ ਹੈਗੇ ਪੈਸੇ ਲਾ ਕੇ ਬਾਹਰ ਨੂੰ ਵੀ ਜਾ ਰਹੇ, ਵਿਦੇਸ਼ਾਂ ਵੱਲ ਤੁਰ ਰਹੇ ਨੇ, ਔਰ ਤੁਸੀਂ ਜਿਹੜਾ ਹੈਗਾ ਇਸ ਟਾਈਮ ਕਹਿ ਰਹੇ ਹੋ 15,000 ਲੈਂਦੇ ਸੀ, ਹੁਣ ਆਪਣਾ ਕੰਮ ਕਰਕੇ ਜਿਹੜਾ ਵਧੀਆ ਪੈਸੇ ਕਮਾ ਰਹੇ ਹੋ?
ਦੇਖੋ ਜੀ, ਬੰਦਾ ਬਾਹਰ ਜਾਂਦਾ ਹਨੀ 20-25 ਲੱਖ ਰੁਪਇਆ ਲਾਉਂਦਾ, 20-25 ਲੱਖ ਰੁਪਇਆ ਲਾ ਕੇ ਅਗਲਾ ਫਿਰ ਬਾਹਰ ਜਾਂਦਾ, ਫਿਰ ਐ ਨਹੀਂ ਹੈਗਾ ਵੀ ਕੰਮ ਮਿਲੂਗਾ ਕਿ ਨਹੀਂ ਮਿਲੂਗਾ। ਤਾਂ ਆਪਣੀ ਤਾਂ ਇਹੀ ਕੋਸ਼ਿਸ਼ ਆ ਵੀ ਆਪਣਾ ਕੰਮ ਕਰੋ। 5 ਲੱਖ ਰੁਪਇਆ ਮੈਨੇ 5 ਲੱਖ ਲਾਇਆ, ਪੌਣੇ ਲੱਖ ਮੈਂ ਆਪਣੀ ਸਾਰੀ ਉਮਰ ਦੀ ਰੋਟੀ ਬਣਾ ਲਈ ਮੈਨੇ ਆਪਣੀ।
ਮੈਂ ਉਰੇ ਭੁੱਖਾ ਨਹੀਂ ਮਰਦਾ, ਜੇ ਮੇਰਾ ਉਰੇ ਕੰਮ ਬੰਦ ਹੋਊਗਾ ਮੈਂ ਕਿਤੇ ਹੋਰ ਲਾ ਲੂੰਗਾ, ਮੈਂ ਕਿਤੇ ਵੀ ਲਿਜਾ ਸਕਦਾ ਮੇਰੀ ਗੱਡੀ ਨੂੰ, ਮੈਨੂੰ ਕੋਈ ਉਹ ਨਹੀਂ ਹੈਗਾ।
ਹੁਣ ਗੱਲ ਕੀਤੀ ਖਾਣ ਪੀਣ ਦੀ, ਕਿਹੜੀ ਕਿਹੜੀ ਤੁਸੀਂ ਜਿਹੜੀ ਹੈ ਆਈਟਮਾਂ ਜਿਹੜੀ ਆਪ ਤਿਆਰ ਕਰਦੇ ਹੋ, ਕਿਵੇਂ ਕੋਈ ਟ੍ਰੇਨਿੰਗ ਵਗੈਰਾ ਦੀ?
ਇਹ ਹੀ ਆਪ ਤਿਆਰ ਕਰਦੇ ਹਾਂ, ਜਿਵੇਂ ਸਪਰਿੰਗ ਰੋਲ ਹੋ ਗਏ ਜੀ ਤੇ ਮੋਮੋਸ ਹੋ ਗਏ, ਵੈਜੀਟੇਬਲ ਆਪ ਤਿਆਰ ਕਰਦੇ ਹਾਂ। ਤੇ ਜਿਹੜਾ ਟਿੱਕੀ ਹੁੰਦੀ ਹੈ ਜੀ, ਫਰੋਜ਼ਨ ਟਿੱਕੀ ਆਉਂਦੀ ਹੈ ਹਰਬ ਚਿੱਲੀ ਪੈਟੀ, ਉਹ ਹੀ ਬਰਗਰ ਵਾਸਤੇ ਉਹ ਮੁੱਲ ਲੈ ਕੇ ਆਉਂਦੇ ਹਾਂ। ਤੇ ਜਿਹੜੀਆਂ ਸੋਸਾਂ ਨੇਗੀਆਂ ਉਹ ਸਾਰੀਆਂ ਵੀਵਾ ਦੀਆਂ ਨੇ ਮੇਰੇ ਕੋਲ, 9 ਸੋਸਾਂ ਨੇ ਮੇਰੇ ਲਵੇ, 9 ਦੀਆਂ 9 ਵੀਵਾ ਦੀਆਂ ਨੇ।
ਹੁਣ ਬਿਲਕੁਲ ਜਿਹੜਾ ਯੂਥ ਤੁਹਾਨੂੰ ਮਿਲਾਇਆ ਕਿ ਜਿਹਦੀ ਉਮਰ ਕੋਈ ਖਾਸ ਨਹੀਂ, ਮਤਲਬ ਉਹ ਇੱਕ ਯੂਥ ਹੈਗਾ ਔਰ ਜਿਹੜੀ ਗੱਡੀ ਇੱਕ ਸਪੈਸ਼ਲ ਆਪਾਂ ਸ਼ੌਂਕ ਜਿਹੜਾ ਹੈਗਾ ਨਾਲ ਸ਼ੌਂਕ ਤਾਂ ਪੂਰਾ ਕਰ ਹੀ ਰਿਹਾ ਔਰ ਜਿਹੜਾ ਆਪਣਾ ਪਰਿਵਾਰ ਹੈ, ਆਪਣਾ ਜਿਹੜਾ ਖਰਚਾ ਹੈ, ਉਹ ਆਪ ਜਿਹੜਾ ਹੈਗਾ ਮੈਨੇਜ ਕਰ ਰਿਹਾ। ਕੈਮਰਾ ਨੂੰ ਵਿਪਨ ਦੇ ਨਾਲ ਕਮਲ ਦੁਆ, ਪਟਿਆਲਾ।